ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਤੇ ਇਹ ਵਾਲੀ ਜਿਹੜੀ ਵੀਡੀਓ ਇਹ ਵੀ ਕਾਫੀ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਇਹ ਜਿਹੜੀ ਵੀਡੀਓ ਇਹ ਵੀ ਹੈਵੀ ਸਾਈਜ਼ ਦੀ ਵੀਡੀਓ ਆ। ਠੀਕ ਹੈ ਜੀ, ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਵੀਡੀਓ ਨੂੰ ਪੂਰਾ ਦੇਖਿਓ ਤਾਂ ਹੀ ਤੁਹਾਨੂੰ ਸਮਝ ਲੱਗੂਗੀ। ਆਪਾਂ ਨੇ ਜਿਹੜਾ ਕੱਪੜਾ ਹੈ ਉਹ ਆਪਾਂ ਨੇ ਵਿਛਾਇਆ ਹੋਇਆ ਜੀ, ਲੰਬਾਈ ਤੇ ਚੌੜਾਈ ਹੈ ਜਿਹੜੀ ਆਪਾਂ ਨੇ 4-4 ਇੰਚ ਜ਼ਿਆਦਾ ਰੱਖ ਕੇ ਤੇ ਉਹ ਕੱਪੜੇ ਨੂੰ ਸੈੱਟ ਕਰਕੇ ਰੱਖਿਆ ਹੋਇਆ। ਠੀਕ ਹੈ ਜੀ, ਉੱਪਰੋਂ ਵੀ ਆਪਾਂ ਨੇ ਜਿਹੜੀ ਸਾਰੀ ਕਾਣ ਵਗੈਰਾ ਉਹ ਕੱਢ ਦੇਣੀ ਆ। ਲਓ ਜੀ, ਆਪਾਂ ਨੇ ਹੁਣ ਸੈੱਟ, ਤੇ ਹੁਣ ਇਹਦੀ ਜਿਹੜੀ ਲੰਬਾਈ ਆ ਉਹ ਹੈਗੀ ਆਪਾਂ 39, ਲੰਬਾਈ ਜ਼ਿਆਦਾ ਨਹੀਂ ਹੈਗੀ, ਉਹ ਆਪਾਂ ਨੇ 4 ਪਲੱਸ ਕਰਕੇ ਉਤਾਰੀ ਹੋਈ ਆ, ਤੇ ਚੌੜਾਈ ਵੀ ਆਪਾਂ ਨੇ 4 ਪਲੱਸ ਕਰਕੇ ਉਤਾਰੀ ਹੋਈ ਆ। ਤੇ ਬਾਕੀ ਇਹਨਾਂ ਦੇ ਆਪਾਂ ਨਾਪ ਦੀ ਗੱਲ ਕਰ ਲੈਂਦੇ ਆ। ਇਹਨਾਂ ਦੇ ਸਭ ਤੋਂ ਪਹਿਲਾਂ ਆਪਾਂ ਨੈਕ ਦੇਖਾਂਗੇ। ਫਰੰਟ ਨੈਕ ਇਹਨਾਂ ਦਾ 7.5 ਆ, ਬੈਕ ਨੈਕ ਇਹਨਾਂ ਦਾ 5 ਇੰਚ ਆ, ਮਤਲਬ ਛੋਟਾ ਹੀ ਆ। ਤੇ ਸਾਈਜ਼ ਆਪਾਂ ਮੈਂਸ਼ਨ ਕਰਤਾ 26, 25, 28, ਮਤਲਬ ਬਸਟ ਸਾਈਜ਼ ਇਹਨਾਂ ਦੀ 26 ਆ, ਵੇਸਟ 25 ਆ ਤੇ ਹਿੱਪ ਸਾਈਜ਼ ਇਹਨਾਂ ਦਾ 28 ਇੰਚ ਆ। ਠੀਕ ਹੈ ਜੀ, ਇਹਦੇ ਹਿਸਾਬ ਦੇ ਨਾਲ ਅੱਜ ਆਪਾਂ ਤੁਹਾਨੂੰ ਇਹਨਾਂ ਦੀ ਕਟਿੰਗ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਹੁੰਦਾ ਜੀ ਤੀਰਾ। ਬੈਕ ਨੈਕ ਦੇ ਹਿਸਾਬ ਦੇ ਨਾਲ ਤੀਰਾ ਇਹਨਾਂ ਦਾ ਆਊਗਾ 7.5। ਠੀਕ ਹੈ ਜੀ, ਹੈਵੀ ਸਾਈਜ਼ ਆ, ਇਸ ਕਰਕੇ ਆਪਾਂ ਨੇ ਜਿਹੜਾ ਤੀਰਾ ਲਿਆ ਇਹਨਾਂ ਦਾ 7.5 ਲਿਆ। ਮੋਢਾ ਇਹਨਾਂ ਦਾ ਲਵਾਂਗੇ ਆਪਾਂ 1 ਇੰਚ ਵਧਾ ਕੇ 8.5। ਜੇ ਤੁਹਾਡਾ ਨਾਪ ਜਾਂ ਤੁਸੀਂ ਸਟਿਚਿੰਗ ਕਰਦੇ ਹੋ, ਤੁਹਾਡੇ ਕਿਸੇ ਕਸਟਮਰ ਦਾ ਨਾਪ ਹੈ, ਤੁਸੀਂ ਸੇਮ ਇਸੇ ਤਰੀਕੇ ਦੇ ਨਾਲ ਕਟਿੰਗ ਕਰ ਲੈਣੀ ਆ। ਵੇਸਟ ਦਾ ਨਿਸ਼ਾਨ ਆਪਾਂ 16 ਇੰਚ ਤੇ ਲਗਾਵਾਂਗੇ। ਠੀਕ ਹੈ ਜੀ, ਹਿੱਪ ਦਾ ਜਿਹੜਾ ਨਿਸ਼ਾਨ ਲਾਉਣਾ ਉਹ ਆਪਾਂ ਨੇ ਇਹਨਾਂ ਦਾ 23 ਇੰਚ ਤੇ ਲਗਾਉਣਾ, ਕਿਉਂਕਿ ਇਹਨਾਂ ਦਾ ਜਿਹੜਾ ਪੇਟ ਆ ਉਹ ਜ਼ਿਆਦਾ ਹੈ ਤੇ ਨੀਚੇ ਨੂੰ ਹੁੰਦਾ ਵਾ, ਇਸ ਕਰਕੇ ਆਪਾਂ ਨੇ ਸਾਈਡ ਵਾਲੀ ਸਟਿਚ ਆ ਜਿਹੜੀ ਉਹ ਥੋੜ੍ਹੀ ਜਿਹੀ ਵਧਾ ਦੇਣੀ ਆ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਰੱਖ ਸਕਦੇ ਹੋ ਅਗਰ ਤੁਸੀਂ ਸਟਿਚ ਛੋਟੀ ਪਾਉਂਦੇ ਹੋ। ਨਿਸ਼ਾਨਾਂ ਨੂੰ ਆਪਾਂ ਨੇ ਇਸੇ ਤਰੀਕੇ ਨਾਲ ਸਿੱਧੇ ਕਰ ਲੈਣਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਨੇ ਜਿਹੜੇ ਫਿਟਿੰਗ ਦੇ ਨਿਸ਼ਾਨ ਨੇ ਉਹ ਲਗਾ ਲੈਣੇ ਨੇ। ਵੇਸਟ ਦਾ ਨਿਸ਼ਾਨ ਜਿਹੜਾ ਲਗਾਉਣਾ ਆਪਾਂ ਨੇ ਅੱਧਾ ਇੰਚ ਕੱਪੜੇ ਤੋਂ ਥੋੜ੍ਹਾ ਦੂਰ ਕਰਕੇ ਲਗਾਉਣਾ ਹੁੰਦਾ, ਕਿਉਂਕਿ ਪਲੇਟ ਪੈਣੀ ਹੁੰਦੀ ਹੈ। ਤੇ ਬਾਕੀ ਹਿੱਪ ਸਾਈਜ਼ ਇਹਨਾਂ ਦਾ ਜੋ ਹੈਗਾ ਵਾ ਆਪਣਾ ਕੋਲ 28 ਆ, ਆਪਾਂ ਨੇ ਅੱਧ ਕਰਕੇ 14 ਇੰਚ ਲਗਾ ਲੈਣਾ ਹੈ। ਨਿਸ਼ਾਨਾਂ ਨੂੰ ਇਸੇ ਤਰੀਕੇ ਦੇ ਨਾਲ ਤੁਸੀਂ ਸਿੱਧੇ ਕਰ ਲੈਣਾ। ਠੀਕ ਹੈ ਜੀ, ਤੇ ਜਿਹੜੀ ਇਹਨਾਂ ਦੀ ਬਸਟ ਸਾਈਜ਼ ਆ ਉਹ ਹੈਗੀ ਸੀਗੀ 26 ਇੰਚ, 26 ਦਾ ਹਾਫ ਹੋ ਗਿਆ ਜੀ 13 ਇੰਚ। 26 ਦਾ ਹਾਫ ਹੋ ਗਿਆ 13 ਇੰਚ, ਤੇ 13 ਤੋਂ ਆਪਾਂ ਨੇ ਅੱਧਾ ਇੰਚ ਵਧਾ ਕੇ 13.5 ਤੇ ਨਿਸ਼ਾਨ ਲਗਾ ਲੈਣਾ, ਕਿਉਂਕਿ ਆਪਣੀ ਸਾਈਡ ਪਲੇਟ ਵੀ ਪੈਣੀ ਆ, ਉਹ ਪਲੇਟ ਆ ਜਿਹੜੀ ਉਹਨੇ ਅੱਧਾ ਇੰਚ ਕਵਰ ਕਰ ਲੈਣਾ। ਠੀਕ ਹੈ ਜੀ, ਤੇ ਬਾਕੀ ਇਹਨਾਂ ਨਿਸ਼ਾਨਾਂ ਨੂੰ ਤੁਸੀਂ ਕਰ ਲੈਣਾ ਸਿੱਧੇ।
ਹੁਣ ਆਪਾਂ ਲਾਵਾਂਗੇ ਜੀ ਪਲੇਟਾਂ ਦੇ ਨਿਸ਼ਾਨ 13.5 ਤੋਂ। ਹੈਵੀ ਸਾਈਜ਼ ਆ, ਕਿਉਂਕਿ ਹੈਵੀ ਸਾਈਜ਼ ਦੇ ਵਿੱਚ ਜ਼ਿਆਦਾਤਰ ਲੇਡੀਜ਼ ਦੀ ਜਿਹੜੀ ਬਸਟ ਹੁੰਦੀ ਆ ਉਹ ਢਲਕੀ ਹੁੰਦੀ ਆ ਔਰ ਨੀਚੇ ਨੂੰ ਹੁੰਦੀ ਆ, ਇਸ ਕਰਕੇ ਪਲੇਟਾਂ ਵੀ ਨੀਚੇ ਕਰ ਦੇਣੀਆਂ ਨੇ, ਪਲੇਟਾਂ ਦੀ ਲੰਬਾਈ ਘੱਟ ਕਰ ਦੇਣੀ ਆ, ਯਾਨੀ ਕਿ ਆਪਾਂ ਨੇ 6 ਇੰਚ ਤੇ ਨਿਸ਼ਾਨ ਲਗਾਇਆ। ਚੌੜਾਈ ਆਪਾਂ ਨੇ 4 ਹੀ ਰੱਖੀ ਆ, ਤੁਸੀਂ 4.25 4.5 ਤੱਕ ਰੱਖ ਸਕਦੇ ਹੋ। ਠੀਕ ਹੈ ਜੀ। ਤੇ ਜਿਹੜੀਆਂ ਵੀ ਭੈਣਾਂ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਕਿਉਂਕਿ ਜਿਹੜੀ ਆਪਾਂ ਤੁਹਾਨੂੰ ਇਹ ਵਾਲੀ ਕਟਿੰਗ ਸਿਖਾ ਰਹੇ ਹਾਂ ਬਿਲਕੁਲ ਪ੍ਰੋਫੈਸ਼ਨਲ ਤਰੀਕਾ ਹੈ, ਇਹ ਫੋਰਮੂਲਿਆਂ ਦੇ ਨਾਲ ਹੈ ਇਹ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕੋਈ ਵੀ ਦਿੱਕਤ ਨਹੀਂ ਆਊਗੀ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੀ ਸਾਈਡ ਵਾਲੀ ਪਲੇਟ ਆ ਉਹ ਆਪਾਂ ਨੇ ਬਿਲਕੁਲ ਵੇਸਟ ਦੇ ਵਿੱਚੋਂ ਕੱਢ ਦੇਣੀ ਹੁੰਦੀ ਆ। ਇਹ ਵੀ ਆਪਾਂ ਨੇ ਸਕੇਲ ਦੇ ਨਾਲ ਇਹਨੂੰ ਮਾਰਕ ਕਰ ਲੈਣਾ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਫਰੰਟ ਕ੍ਰੋਸ। ਹੁਣ ਆਪਾਂ ਮਤਲਬ ਜਿਹੜੇ ਮੇਨ ਆਪਣਾ ਪੁਆਇੰਟ ਹੁੰਦੇ ਨੇ ਇੱਥੇ ਹੁੰਦੇ ਨੇ। ਅਗਰ ਤੁਹਾਡੀ ਕਟਿੰਗ ਇੱਥੋਂ ਸਹੀ ਆ ਤਾਂ ਤੁਹਾਡੀ ਸਾਰਾ ਤੁਹਾਡਾ ਸ਼ਰਟ ਆ ਜਿਹੜੀ ਉਹ ਬਿਲਕੁਲ ਸੈੱਟ ਬੈਠੂਗੀ। ਫਰੰਟ ਕ੍ਰੋਸ ਇਹਨਾਂ ਦਾ ਆਪਾਂ ਨੇ 8.5 ਇੰਚ ਤੇ ਲਗਾਉਣਾ, ਬੈਕ ਕ੍ਰੋਸ ਲਗਾਵਾਂਗੇ ਆਪਾਂ 1.25 ਇੰਚ ਜ਼ਿਆਦਾ। ਠੀਕ ਹੈ ਜੀ। ਬਾਕੀ ਇਹਨਾਂ ਨੂੰ ਆਪਾਂ ਨੇ ਫਿਰ ਕਰ ਲੈਣਾ ਸਿੱਧੇ, ਮਾਰਕ ਕਰ ਲੈਣਾ, ਕਿਉਂਕਿ ਆਪਾਂ ਨੇ ਮੋਢੇ ਦੀ ਜਿਹੜੀ ਡਰਾਫਟਿੰਗ ਆ ਉਹ ਮਾਰਕ ਕਰਨ ਤੋਂ ਬਾਅਦ ਹੀ ਕਰਨੀ ਆ। ਤੇ ਜਿਹੜੀ ਗੁਲਾਈ ਪਾਉਣੀ ਹੁੰਦੀ ਆ ਉਹ ਆਪਾਂ ਨੇ 1 ਇੰਚ ਤੇ ਪਾ ਦੇਣੀ ਆ। ਸੈਂਟਰ ਵਾਲੀ ਪਲੇਟ ਆ ਜਿਹੜੀ ਉਹ ਤੁਸੀਂ ਬਿਲਕੁਲ ਫਰੰਟ ਕ੍ਰੋਸ ਦੇ ਵਿੱਚ ਦੀ ਹੀ ਕੱਢਣੀ ਹੁੰਦੀ ਆ ਹਰ ਸਾਈਜ਼ ਦੇ ਵਿੱਚ। ਗੁਲਾਈ ਜਿਹੜੀ ਪਾਉਣੀ ਆ ਆਪਾਂ ਨੇ ਉਹ ਆਪਾਂ ਨੇ 1 ਇੰਚ ਦੀ ਪਾਉਣੀ ਆ ਪਲੇਟਾਂ ਵਾਲੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਡਾਊਨ ਦੇਣਾ ਵਾ। ਡਾਊਨ ਕਿਸ ਤਰੀਕੇ ਨਾਲ ਦੇਣਾ, ਤੁਹਾਨੂੰ ਹਰ ਵੀਡੀਓ ਦੇ ਵਿੱਚ ਆਪਾਂ ਇਹੀ ਦੱਸਦੇ ਹਾਂ ਵੀ ਡਾਊਨ ਕਦੇ ਅੱਧਾ ਇੰਚ ਨਹੀਂ ਦੇਣਾ। ਉਹ ਕਿੱਦਾਂ ਦੇਣਾ ਉਹ ਤੁਸੀਂ ਪਿੱਛੇ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ। ਤੇ ਇੱਕ ਵਾਰ ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾ ਦਿੰਨੇ ਆ ਕਿ ਆਪਾਂ ਨੇ ਜਿਹੜਾ ਡਾਊਨ ਦਿੱਤਾ ਤੇ ਆਪਣਾ ਕਿੰਨਾ ਕੁ ਆਇਆ। ਡਾਊਨ ਦੇਣ ਤੋਂ ਬਾਅਦ ਇੱਕ ਵਾਰ ਤੁਹਾਨੂੰ ਮੋਢਾ ਵੀ ਆਪਾਂ ਨੇ ਮੇਜ਼ਰ ਕਰਕੇ ਦਿਖਾ ਦਿੰਨੇ ਆ। ਆਪਾਂ 8.5 ਦੀ ਕਟਿੰਗ ਕਰੀ ਸੀ। ਠੀਕ ਹੈ, ਦੇਖੋ ਆਪਣਾ 7.5 ਤੋਂ 1 ਪੁਆਇੰਟ ਉੱਪਰ ਹੀ ਆਇਆ ਵਾ, ਮਤਲਬ ਬਿਲਕੁਲ ਪਰਫੈਕਟ ਇਹਨਾਂ ਦਾ ਜਿਹੜਾ ਮੋਢਾ ਆਊਗਾ। ਠੀਕ ਹੈ ਜੀ। ਜਿਹੜਾ ਪਲੇਟਾਂ ਦਾ ਡਿਸਟੈਂਸ ਹੁੰਦਾ ਉਹ ਤੁਸੀਂ 2.5 ਤੋਂ 3 ਇੰਚ ਤੱਕ ਦੇ ਦੇਣਾ।
ਠੀਕ ਹੈ। ਤੇ ਬਾਕੀ ਦੇਖੋ ਤੁਸੀਂ, ਆਪਾਂ ਰਾਊਂਡ ਦੇ ਵਿੱਚ ਇਸ ਤਰੀਕੇ ਨਾਲ ਮੇਜ਼ਰ ਕਰਦੇ ਹਾਂ, ਬਿਲਕੁਲ ਆਪਣੀ ਪਰਫੈਕਟ ਫਿਟਿੰਗ ਆਊਗੀ ਮੋਢੇ ਦੀ। ਅਗਰ ਆਪਾਂ ਇਸ ਤਰੀਕੇ ਦੇ ਨਾਲ ਮੇਜ਼ਰ ਕਰਦੇ ਹਾਂ, ਦੇਖੋ ਆਪਣਾ ਜਿਹੜਾ ਮੋਢਾ ਡਾਊਨ ਤੋਂ ਕਰਦੇ ਹਾਂ ਆਪਣਾ 10 ਇੰਚ ਆ ਰਿਹਾ। ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਜ਼ਰੂਰ ਦੱਸਾਂਗੇ ਇਹ ਆਪਾਂ ਕਿੱਦਾਂ ਪਤਾ ਕਰਨਾ ਹੁੰਦਾ ਕਿ ਆਪਣਾ ਮੋਢਾ ਇੰਨਾ ਹੀ ਹੋਣਾ ਚਾਹੀਦਾ। ਠੀਕ ਹੈ ਜੀ। ਬਾਕੀ ਹੁਣ ਤੁਸੀਂ ਕਟਿੰਗ ਕਰ ਦੇਣੀ ਹੈ। ਪਹਿਲਾਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਨੀ ਹੈ, ਕਿਉਂਕਿ ਆਪਾਂ ਦੋਨੋਂ ਪੱਲੇ ਨੇ ਜਿਹੜੇ ਉਹ ਇਕੱਠੇ ਵਿਛਾਏ ਹੋਏ ਨੇ। ਕਟਿੰਗ ਤੁਸੀਂ ਬਹੁਤ ਹੀ ਆਰਾਮ ਨਾਲ ਕਰਨੀ ਹੈ। ਲਓ ਜੀ, ਹੁਣ ਜਿਹੜੀ ਕਟਿੰਗ ਹੋ ਗਈ ਆਪਣੀ, ਤੇ ਇੱਕ ਵਾਰ ਚੈੱਕ ਜ਼ਰੂਰ ਕਰ ਲੈਣਾ ਕਿ ਜੋ ਆਪਾਂ ਨੇ ਫਰੰਟ ਕ੍ਰੋਸ ਸੀਗਾ 8.5 ਆਇਆ, ਉੱਥੇ ਆਪਣੇ ਸਟਿਚ ਆਉਣੀ ਚਾਹੀਦੀ ਹੁੰਦੀ ਆ। ਠੀਕ ਹੈ ਜੀ, ਇੱਕ ਵਾਰ ਚੈੱਕ ਜ਼ਰੂਰ ਕਰ ਲੈਣਾ ਹੁੰਦਾ, ਬਿਲਕੁਲ ਓਕੇ ਆ ਰਿਹਾ। ਤੇ ਇਸ ਤੋਂ ਬਾਅਦ ਆਪਾਂ ਨੇ ਇੱਥੇ ਜ਼ਰੂਰ ਨਿਸ਼ਾਨ ਲਾਉਣਾ ਹੁੰਦਾ ਕਿ ਆਪਾਂ ਨੇ ਪਲੇਟਾਂ ਤੋਂ ਬਾਅਦ ਜਿਹੜੀ ਗੁਲਾਈ ਪਾਉਣੀ ਹੈ ਕਟਿੰਗ, ਉਹ ਇੱਥੋਂ ਪਾਉਣੀ ਆ। ਉਹ ਤੁਸੀਂ ਪਲੇਟਾਂ ਪਾਉਣ ਤੋਂ ਬਾਅਦ ਹੀ ਪਾਉਣੀ ਹੈ, ਪਹਿਲਾਂ ਨਹੀਂ ਪਾਉਣੀ। ਠੀਕ ਹੈ ਜੀ, ਕਿਉਂਕਿ ਪਲੇਟਾਂ ਤੋਂ ਬਾਅਦ ਬਹੁਤ ਵਧੀਆ ਜਦੋਂ ਆਪਾਂ ਗਲਾਈ ਪਾਉਂਦੇ ਹਾਂ ਫਿਨਿਸ਼ਿੰਗ ਦੇ ਨਾਲ, ਤੇ ਜਿਹੜੀ ਜਦੋਂ ਆਪਾਂ ਸਟਿਚ ਕਰਦੇ ਹਾਂ ਮੋਢੇ ਦੀ ਮਤਲਬ ਕਿ ਫਿਨਿਸ਼ਿੰਗ ਬਹੁਤ ਵਧੀਆ ਆਊਗੀ। ਤੇ ਕੱਟ ਨੇ ਤੁਸੀਂ ਸਾਰੇ ਨਾਲ ਦੀ ਨਾਲ ਲਗਾ ਦੇਣੇ ਨੇ। ਤੇ ਹੁਣ ਆਪਾਂ ਕਰਾਂਗੇ ਜੀ ਇਹਨਾਂ ਦੇ ਫਰੰਟ ਵਾਲੇ ਪੱਲੇ ਦੀ ਕਟਿੰਗ। ਠੀਕ ਹੈ ਜੀ, ਆਪਾਂ ਜਿੱਥੇ ਨਿਸ਼ਾਨ ਲਗਾਇਆ ਸੀ ਆਪਾਂ ਉੱਥੋਂ ਹੀ ਕੱਟ ਕੀਤਾ। ਆਪਾਂ ਨੇ ਅੱਧਾ ਇੰਚ ਜਿਹੜਾ ਬਾਹਰ ਨਿਸ਼ਾਨ ਲਗਾਇਆ ਉੱਥੋਂ ਕੁਛ ਨਹੀਂ ਆਪਾਂ ਨੇ ਛੇੜਿਆ ਕੱਪੜਾ, ਉਹ ਆਪਾਂ ਬਾਅਦ ਵਿੱਚ ਕਟਿੰਗ ਕਰਨੀ ਹੈ। ਪਲੇਟਾਂ ਦੇ ਨਿਸ਼ਾਨ ਤੁਸੀਂ ਜੋ ਵੀ ਤੁਹਾਡਾ ਤਰੀਕਾ ਉਹ ਤਰੀਕੇ ਨਾਲ ਲਗਾ ਸਕਦੇ ਹੋ। ਲਓ ਜੀ, ਹੁਣ ਆਪਣੇ ਜਿਹੜੇ ਨਿਸ਼ਾਨ ਨੇ ਤਕਰੀਬਨ ਸਾਰੇ ਲੱਗ ਗਏ ਨੇ ਤੇ ਕੱਟ ਤੁਸੀਂ ਯਾਦ ਨਾਲ ਜ਼ਰੂਰ ਲਗਾ ਲੈਣੇ ਨੇ। ਤੇ ਹੁਣ ਕਰਾਂਗੇ ਆਪਾਂ ਬੈਕ ਨੈਕ ਦੀ ਕਟਿੰਗ। ਬੈਕ ਨੈਕ ਦੀ ਕਟਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਅੱਧੇ ਇੰਚ ਦਾ ਨਿਸ਼ਾਨ ਲਗਾਉਣਾ ਹੁੰਦਾ। ਫਿਰ ਜਿੰਨਾ ਤੁਹਾਡਾ ਨੈਕ ਰੈਡੀ ਆ ਉਹਦੇ ਨਾਲੋਂ ਥੋੜ੍ਹਾ ਜਿਹਾ ਘਟਾ ਕੇ ਪੈਰ ਕੁ ਇੰਚ ਲਗਾ ਲੈਣਾ ਹੁੰਦਾ ਨਿਸ਼ਾਨ। ਡਰਾਫਟ ਬਣਾਉਣ ਤੋਂ ਬਾਅਦ ਤੁਸੀਂ ਕਰ ਦੇਣੀ ਹੈ ਜੀ ਕਟਿੰਗ। ਠੀਕ ਹੈ ਜੀ। ਲਓ ਜੀ, ਬੈਕ ਨੈਕ ਦੀ ਜਿਹੜੀ ਕਟਿੰਗ ਆ ਉਹ ਵੀ ਆਪਣੀ ਹੋ ਗਈ ਆ। ਤੇ ਬਾਕੀ ਅਗਰ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਕਿ ਤੁਹਾਨੂੰ ਸਮਝ ਲੱਗੀ ਹੈ ਜਾਂ ਨਹੀਂ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਤੁਸੀਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਸਾਰੀ ਆਪਣੀ ਕਟਿੰਗ ਆ ਜਿਹੜੀ ਹੋ ਗਈ ਆ ਤੇ ਬਾਹਾਂ ਦੀ ਕਟਿੰਗ ਆਪਾਂ ਫਿਲਹਾਲ ਨਹੀਂ ਕਰਾਂਗੇ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਆ। ਠੀਕ ਹੈ ਜੀ, thank you.